ਆਪਣੀ ਹੋਂਦ ਬਣਾਏ ਰੱਖਣ ਲਈ ਸੰਘਰਸ਼ ਬਹੁਤ ਜ਼ਰੂਰੀ ਹੈ। ਉਹ ਕਦੀ ਕਾਮਯਾਬ ਨਹੀਂ ਹੁੰਦੇ ਜਿਹੜੇ ਜਾਂ ਤਾਂ ਸੰਘਰਸ਼ ਸ਼ੁਰੂ ਹੀ ਨਹੀਂ ਕਰਦੇ ਜਾਂ ਤੋੜ ਸਿਰੇ ਤੱਕ ਨਹੀਂ ਜਾਂਦੇ। ਨਾਲੇ ਹਾਰ ਉਸ ਵੇਲੇ ਇਨਸਾਨ ਦੀ ਹੁੰਦੀ ਹੈ ਜਿਸ ਵੇਲੇ ਅਸੀਂ ਹਾਰ ਮੰਨ ਲੈਂਦੇ ਹਾਂ। ਸੋ ਸੰਘਰਸ਼ ਨੂੰ ਕਦੇ ਵਿਚਾਲੇ ਨਹੀਂ ਛੱਡਣਾ। ਸਾਡੇ ਤਿੰਨਾਂ ਵੀਰਾਂ ਵੱਲੋਂ ਨਵੇਂ ਖਿੜਦੇ ਫੁੱਲਾਂ ਦੇ ਨਾਲ ਇੱਕ
ਹਲੇ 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 ਹਲੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ।
ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ। ਵੋਟ ਕਿੱਥੇ ਲਾਉਣੀ ਆ? 5 ਨੰਬਰ ਤੇ ਲਾਓ, ਡਾਕਟਰ ਰਾਜ ਨੂੰ ਜਿਤਾਓ, ਵੱਧ ਤੋਂ ਵੱਧ। ਹਾਂਜੀ, ਜਿਹੜੀ ਅੱਜ ਦੀ ਸਾਡੀ ਰੈਲੀ ਹੈ, ਉਹ ਡਾਕਟਰ ਰਾਜ ਕੁਮਾਰ ਜੀ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੱਢੀ ਜਾ ਰਹੀ ਆ। ਸਾਰੇ ਮੇਰੇ ਵੀਰਾਂ ਨੂੰ, ਭੈਣ ਭਰਾ ਨੂੰ ਮੈਂ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਦੇ ਕੰਮ ਡਾਕਟਰ ਰਾਜ ਕੁਮਾਰ ਜੀ ਨੇ ਕੀਤੇ ਆ, ਉਸੇ ਤਰ੍ਹਾਂ ਡਾਕਟਰ ਰਾਜ ਕੁਮਾਰ ਜੀ ਨੂੰ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਕਾਮਯਾਬ ਬਣਾਉਣਾ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਹੈਲੋ, ਹੈਲੋ, ਹਾਂਜੀ। ਸੋ ਇਹੀ ਮੇਰੀ ਬੇਨਤੀ ਹੈ ਕਿ 1 ਤਰੀਕ ਨੂੰ ਝਾੜੂ ਤੇ ਮੋਹਰ ਲਾਉਣੀ, ਝਾੜੂ ਤੇ ਮੋਹਰ। ਡਾਕਟਰ ਰਾਜ ਕੁਮਾਰ ਜੀ ਨੂੰ ਆਪਾਂ ਜਿਤਾ ਕੇ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜਣਾ ਆਪਾਂ। ਇਹ ਸੀਟ ਜਿੱਤ ਕੇ ਆਪਾਂ ਸੀਐਮ ਭਗਵੰਤ ਮਾਨ ਜੀ ਦੀ ਝੋਲੀ ਵਿੱਚ ਪਾਉਣੀ ਆ। ਤੇ ਸਾਰੇ ਮੇਰੇ ਵੀਰਾਂ ਨੂੰ, ਮੈਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਨਗਰ ਵਾਸੀਆਂ ਨੂੰ, ਕਿ ਭੁੱਲ ਨਹੀਂ ਜਾਣਾ, 1 ਤਰੀਕ ਨੂੰ ਝਾੜੂ ਤੇ ਮੋਹਰਾਂ ਲਾ ਕੇ ਠਾ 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 ਕਰਕੇ ਝਾੜੂ ਨੂੰ ਆਪਾਂ ਜਿੰਦਾਬਾਦ ਕਰਨਾ। Hello, hello. ਤੋਰੋ, ਤੋਰੋ, ਤੁਸੀਂ ਛੋੜ ਦਿਓ, ਤੁਸੀਂ ਤੋਰੋ, ਹੌਲੀ ਜਾਣ ਦਿਓ। ਹਾਂਜੀ, ਇੱਕ ਮਿੰਟ। ਖਾਲਸਾ ਜਾਓ ਤੁਸੀਂ। ਸਾਰੇ ਮੇਰੇ ਵੀਰ, ਭੈਣ ਭਰਾਵੋ, ਆਪ ਸਭ ਨੂੰ ਜਾਣ ਕੇ ਖੁਸ਼ੀ ਹੋ ਗਈ। ਹੈਲੋ, ਹੈਲੋ। ਜਿਹੜੀ ਅੱਜ ਦੀ ਰੈਲੀ ਆ, ਡਾਕਟਰ ਰਾਜ ਕੁਮਾਰ ਜੀ ਦੇ ਹੱਕ ਵਿੱਚ ਕੱਢੀ ਜਾ ਰਹੀ ਆ। ਆਮ ਆਦਮੀ ਪਾਰਟੀ ਸਰਕਾਰ, ਕਿਉਂਕਿ ਮੌਜੂਦਾ ਸਰਕਾਰ ਹੈ, ਆਪਾਂ ਡਾਕਟਰ ਰਾਜ ਕੁਮਾਰ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨਾ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ, ਕਿਉਂਕਿ ਡਾਕਟਰ ਰਾਜ ਕੁਮਾਰ ਜੀ ਨੇ ਬਹੁਤ ਵਧੀਆ ਕੰਮ ਕੀਤੇ ਆ, ਆਪਣੇ ਇਲਾਕੇ ਦਾ ਬਹੁਤ ਵਧੀਆ ਵਿਕਾਸ ਕੀਤਾ ਹੈ। 1 ਤਰੀਕ ਨੂੰ।
ਲਾਉਣੀ ਆਪਣੇ ਕੋਈ ਵੀ ਰਾਜਕੁਮਾਰ ਜੀ ਨੂੰ ਕਾਮਯਾਬ ਕਰਨਾ। ਉਸ ਦਾ ਬੇਨਤੀ ਕਰਦਾ ਜੋ ਕੋਈ ਡਾਕਟਰ ਰਾਜਕੁਮਾਰ ਜੀ ਨੂੰ ਬਹੁਤ ਅੱਛੀ ਪਾਰਟੀ ਹੈ, ਅੱਗੇ ਜਿਹੜੇ ਆ।